ਯਾਰ ਤੁਸੀਂ ਆਇਆ ਕਰੋ, ਪੈਲੀਆਂ ਠੇਕੇ ਠੂਕੇ ਤੇ ਮਹਿੰਗੀਆਂ ਹੋਣੀਆਂ, ਫਿਰ ਨਾ ਕਿਉਂ ਮਿਲਣੀ ਨਹੀਂ ਗਾ, ਮੋਦੀ ਲੈ ਜਾਣੀ।
ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਖੜੇ ਆ ਨਗਰ ਚੋਹਲਾ ਰੂੜੀ ਵਾਲਾ ਵਿਖੇ, ਜਿਹੜਾ ਕਿ ਚੋਹਲਾ ਸਾਹਿਬ ਦੇ ਨਜ਼ਦੀਕ ਪੈਂਦਾ ਵਾ। ਤੇ ਅੱਜ ਆਪਾਂ ਕੇਂਦਰ ਸਰਕਾਰ ਦੀਆਂ ਲੋਕ ਮਾਰੂ ਤੇ ਲੋਕ ਵਿਰੋਧੀ ਨੀਤੀਆਂ ਜਿਹੜੀਆਂ ਉਹ ਲੈ ਕੇ ਆ ਰਹੀ ਸਰਕਾਰ ਤੇ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਦਮਨ ਕਰਨ ਤੇ ਤੁਲੀ ਹੋਈ ਆ, ਉਹਨਾਂ ਦਾ ਵਿਰੋਧ ਕਰਨ ਲਈ ਜਿਹੜਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰਾਂ ਤੇ ਮੋਰਚਾ ਲੱਗਾ ਆ ਕਿਸਾਨਾਂ ਦਾ, ਤੇ ਆਪਣੇ ਨੈਸ਼ਨਲ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਤੇ ਅੱਜ ਇਹਨਾਂ ਦਾ ਜਿਹੜਾ ਮਰਨ ਵਰਤ ਆ 46ਵੇਂ ਦਿਨ 'ਚ ਦਾਖਲ ਹੋ ਚੁੱਕਾ ਵਾ। ਉਹਨਾਂ ਨੂੰ ਬਲ ਦੇਣ ਲਈ, ਕੇਂਦਰ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰਨ ਲਈ ਅੱਜ ਆਪਾਂ ਮੋਦੀ ਸਰਕਾਰ ਦਾ ਪੁਤਲਾ ਫੂਕਣ ਲਈ ਇੱਥੇ ਇਕੱਠੇ ਹੋਏ ਆ। ਤੇ ਮੈਂ ਸਾਰੇ ਪਿੰਡ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਸਾਰੇ ਹੋਰ ਵੀ ਜਿੰਨੇ ਕਿਸਾਨ ਪਿੰਡਾਂ ਦੇ ਵਿੱਚ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਵੱਧ ਤੋਂ ਵੱਧ ਹਾਜ਼ਰੀ ਭਰੋ ਖਨੌਰੀ ਬਾਰਡਰਾਂ ਤੇ, ਤੇ ਡੱਲੇਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਕਿਸਾਨੀ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਆਪਣਾ ਹਿੱਸਾ ਪਾਓ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਮਰ ਗਿਆ, ਹਾਏ ਹਾਏ।
ਹਾਏ ਹਾਏ ਹਾਏ।
ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇੰਦਰਜੀਤ ਸਿੰਘ ਕੋਟ ਬੁੱਢਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇਲ ਪਾਓ।
ਤੇਲ ਕਿਹੜਾ ਚਾਹੀਦਾ, ਗੱਲ ਕਰ।
ਜਿਹੜਾ ਵਧੀਆ ਹੋਵੇ, ਕੁਆਲਿਟੀ ਦਾ ਵਧੀਆ ਹੋਵੇ। ਵਧੀਆ ਕੁਆਲਿਟੀ ਦਾ ਤੇਲ ਪਾਓ ਇੱਥੇ। ਕੀ ਗੱਲ ਭੋਗਦੇ ਆ?
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਮਰ ਗਿਆ, ਹਾਏ ਹਾਏ।
ਹਾਏ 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 ਹਾਏ।
ਮੋਦੀ ਮਰ ਗਿਆ, ਹਾਏ ਹਾਏ।
ਹਾਏ ਹਾਏ।
ਇਹ ਕਿਤੇ ਮੰਨ ਗਏ, ਮੰਨ ਗਏ। ਇਹ ਹੁਣ ਤੇ ਕੁੜੀ ਇਹ ਜਿਹਨਾਂ ਮੰਨਿਆ ਨਾ, ਉਹਨਾਂ ਦੀ ਮੰਨਣੀ ਫਿਰ।
ਥੋੜਾ ਪਿੱਛੇ ਹੋ।
ਨਹੀਂ, ਇਹਦੇ ਲੱਗ ਜਾਣੀ ਆ।
ਪੈਟਰੋਲ ਹੀ ਪਾਇਆ ਅੱਗੇ, ਤੇਲ ਪਾਇਆ।
ਉੱਤੇ ਲਾ ਦੇ।
ਉੱਤੇ ਪਾਣੀ ਵਾ ਕੇ।
ਭਾ, ਇੱਥੇ ਲਾਵੇ ਆਵੇ ਇੱਥੇ।
ਮਾਰ ਲਾ, ਮਾਰ ਲਾ।
ਮੋਦੀ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਮੋਦੀ ਮਰ ਗਿਆ, ਹਾਏ ਹਾਏ।
ਹਾਏ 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 ਹਾਏ।
ਮੋਦੀ ਮਰ ਗਿਆ, ਹਾਏ ਹਾਏ। ਲਾ ਲਓ ਨਾਅਰੇ, ਨਾਅਰੇ।
ਤੈਨੂੰ 50 ਮੁਲਕਾਂ 'ਚ। ਮੈਂ ਬੰਗੇ ਨੂੰ ਮੰਗਾ, ਮੂੰਹ ਖੋਲ੍ਹ ਮੰਗਿਆ।
ਖੜ੍ਹ ਜਾਓ।